ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ।
ਇੱਕ
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ ਕੋਠੇ ਸੰਤਾਂ ਹੈ।
ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਠੀਕ ਹੈ ਜੀ। ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਪਸ਼ੂ ਜੀ?
ਹਾਂ, ਬਸ ਤਕਰੀਬਨ ਹੋਏ ਵੇ ਆ ਤੇ ਆਇਆ ਨਹੀਂ ਅਜੇ ਕੋਈ, ਊਂ ਸੇਲ ਆ ਸਾਰੇ।
ਠੀਕ ਠੀਕ ਹੈ ਜੀ। ਅੱਜ ਕਿੰਨੇ ਐਨੀਮਲ ਸੇਲ ਆ ਜੀ?
ਪਰਲੀ ਵੀ ਸੇਲ ਹੈ, ਉਹ ਵੀ ਸੇਲ ਹੈ, ਆਹ ਕੱਟੀ ਵੀ ਸੇਲ ਹੈ ਤੇ ਅੰਦਰਲੀ ਕੱਟੀ ਰਹਿੰਦੀ ਹੈ ਤੇ ਇੱਕ ਉਹ ਮੱਝ।
ਤਿੰਨ ਨਗ ਸੇਲ ਆ ਜੀ।
ਬਿਲਕੁਲ।
ਠੀਕ ਹੈ ਜੀ।
ਇੱਕ, ਦੋ, ਤਿੰਨ, ਨਹੀਂ ਦੋ, ਹਾਂ।
ਦੋ ਨਗ, ਦੋ ਨਗ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਨੇ ਪਿਛਲੇ ਸੂਏ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੱਤਾ।
ਠੀਕ ਹੈ ਜੀ।
ਇਹ ਇੱਥੇ ਮੋਗੇ ਕੋਲੇ ਖੋਸਾ ਰਣਧੀਰ ਸਿੰਘ ਵਾਲਾ
ਪਿੰਡ ਆ ਜੀ ਜਿੱਥੋਂ ਆਈ ਹੈ।
ਜਿੱਥੋਂ ਆਈ ਹੈ,
ਠੀਕ ਹੈ ਜੀ।
ਉੱਥੋਂ ਆਪਾਂ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਚੋ ਕੇ ਲਿਆਂਦੀ।
ਠੀਕ ਹੈ ਜੀ।
ਠੀਕ ਹੈ, ਤੇ ਉਹਨਾਂ ਨੇ ਕਿਹਾ ਵੀ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੰਦੀ ਹੈ।
ਠੀਕ ਹੈ ਜੀ।
ਠੀਕ ਹੈ, ਪਹਿਲਾਂ ਤਾਂ ਨਹੀਂ ਮੈਨੂੰ ਪਤਾ ਸੀਗਾ ਵੀ ਇਹ ਬੰਦੇ ਕਿਵੇਂ, ਜਦੋਂ ਗਏ ਉਦੋਂ ਪਤਾ ਲੱਗਾ ਵੀ ਬੰਦਾ ਮੇਰੇ ਨਾਲ ਬਹੁਤ ਜ਼ਿਆਦਾ ਲਿਹਾਜ਼ ਹੈ, ਉਹਨਾਂ ਦੇ ਘਰੇ ਵਿਆਹਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਇਹਨਾਂ ਦੇ ਘਰੇ ਗਏ ਤੋਂ ਪਤਾ ਲੱਗਾ।
ਠੀਕ ਹੈ ਜੀ।
ਤੇ ਚੈਨਲ ਦੇ ਉੱਤੇ ਹੋਇਆ ਸੀ ਇੱਕ ਲੱਖ ਤੇ ਤੀਹ ਹਜ਼ਾਰ ਦਾ ਸੌਦਾ ਤੇ ਪੰਜ ਹਜ਼ਾਰ ਰੁਪਈਆ ਉਹਨਾਂ ਬੰਦਿਆਂ ਨੇ ਆਪਾਂ ਨੂੰ ਮਾਣ ਕੀਤਾ।
ਠੀਕ ਹੈ ਜੀ। ਠੀਕ ਹੈ।
ਹਾਂ, ਇੱਕ ਲੱਖ ਤੇ ਛੱਬੀ ਹਜ਼ਾਰ ਚ ਆਪਾਂ ਨੂੰ ਆਈ ਹੈ, ਇੱਕ ਲੱਖ ਪੱਚੀ ਹਜ਼ਾਰ ਉਹਨਾਂ ਨੇ ਆਪਣੇ ਤੋਂ ਪੈਸੇ ਲਏ ਇਹਦੇ, ਤੇ ਅੱਜ ਪੰਦਰਾਂ ਕਿਲੋ ਦੁੱਧ ਇਹਦਾ ਪੂਰਾ ਚੋ ਕੇ ਲਿਆਏ।
ਇੱਕ ਲੱਖ ਪੱਚੀ ਹਜ਼ਾਰ ਹੋ ਗਏ। ਠੀਕ ਹੈ ਜੀ।
ਹਾਂਜੀ, ਤੇ ਇਹਦੀ ਜਿੰਨਾ ਮੈਨੂੰ ਇਹਦਾ ਪਤਾ ਹੈ, ਪਹਿਲਾਂ ਨਹੀਂ ਪਤਾ ਸੀ, ਜਾਣੀ ਇਹਦੀ ਕੁਆਲਿਟੀ ਬਾਰੇ ਪਤਾ ਹੈ, ਬਾਈ ਤੇਈ ਕਿਲੋ ਦੁੱਧ ਇਹਨੂੰ ਮਾਮੂਲੀ ਚੋਣ ਇਹਦਾ ਸਾਰਾ ਛੇ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ ਸੋਲਾਂ ਕਿਲੋ ਹੈ
ਹਾਂਜੀ, ਚੋਇਆ ਜਾਊ। ਠੀਕ ਹੈ ਜੀ।
ਤੇ ਵੀਹ ਕਿਲੋ ਤੱਕ ਉਹਦੇ ਅਸੀਂ ਇਹਦਾ ਨਾਰਮਲ ਦੁੱਧ ਚੋਇਆ ਹੋਇਆ। ਤੇ ਜਿਹਨੂੰ ਆਪਾਂ ਪੂਰਾ ਆਪਦਾ ਟਰੀਟਮੈਂਟ ਕਰਕੇ ਬਾਈ ਤੇਈ ਕਿਲੋ, ਜਦੋਂ ਆ ਮੇਲਾ ਆਇਆ ਧਨੌਲੇ ਦਾ, ਮੈਂ ਜੋ ਭੋਲੇ ਦੇ, ਮੈਨੂੰ ਤਾਂ ਬਾਹਲਾ ਤਾਂ ਹੈ ਨਹੀਂ ਮੈਨੂੰ, ਮੈਂ ਭੋਲੇ ਦੇ ਮੁੰਡੇ ਨੂੰ, ਉਹ ਆਂਦਾ ਵੀ ਇਹ ਡਰਾਈ ਹੈ ਤੇ ਪਊਗੀ, ਗ੍ਰੇਡਡ ਹੈ, ਇਹਨਾਂ ਦਾ ਮੁਕਾਬਲਾ ਅੱਡ ਹੈ।
ਠੀਕ ਹੈ ਜੀ।
ਜੇ ਉੱਥੇ ਇਹਨਾਂ ਦਾ ਮੁਕਾਬਲਾ ਹੋਇਆ।
ਫਿਰ ਆਪਾਂ ਇਹਨੂੰ ਚੁਆਈ ਕਰਾਵਾਂਗੇ, ਨਾਲੇ ਪਤਾ ਲੱਗ ਜੂਗਾ ਸਾਹਿਬ ਨੂੰ।
ਠੀਕ ਹੈ ਜੀ।
ਹਾਂ,
ਤੇ ਬੱਚਾ ਮਗਰ ਕੀ ਹੈ ਜੀ?
ਇਹ ਕੋਹੇ ਨੂਰ ਦੀ ਬੱਚਾ ਉਹਨਾਂ ਦੇ ਪਿੰਡ
ਧੀ ਹੈ। ਠੀਕ ਹੈ ਜੀ, ਕੋਹੇ ਨੂਰ ਦਾ।
ਕੋਹੇ ਨੂਰ, ਉਹ ਚੂੜ ਚੱਕ ਵਾਲੇ ਦਾ, ਉਹਦੇ ਬੱਚਾ ਚੰਗਾ ਆਉਂਦੇ ਦੱਸਦੇ ਆ, ਤੇ ਉਹਦਾ ਇਹ ਕੱਟੀ ਹੈ, ਕੋਹੇ ਨੂਰ ਦੀ ਪੋਤੀ ਹੈ ਜਾਨੀ ਜਿਹਨੂੰ ਕਹਿ ਦਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਫੁੱਲ ਜਾਤ ਬਰੀਡ ਵਾਲੀ ਹੈ ਜੀ, ਫੁੱਲ ਦੇਖ ਸਕਦੇ ਹੋ, ਸੋਹਣੀ ਸੁਨੱਖੀ ਪੂਰੀ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂ। ਤੇ ਇਹ ਕਿੰਨਵੇਂ ਸੂਏ ਸੂਈ ਹੈ ਜੀ?
ਸਹੀ ਤੀਜੇ ਸੂਏ ਸੂਈ।
ਸਹੀ ਤੀਜੇ ਸੂਏ, ਪੰਦਰਾਂ ਕਿਲੋ ਅੱਜ ਤਿਆਰ ਆ।
ਬਿਲਕੁਲ। ਹਾਂ, ਤੁਸੀਂ ਤੁਸੀਂ ਦੇਖੋ ਵੀ ਸਵਾ ਲੱਖ ਦੀ ਮੱਝ ਤੇਈ ਚੌਵੀ ਕਿਲੋ ਦੁੱਧ ਦੇ ਦੇਵੇ ਆਪਣੀ ਮੱਝ, ਹਨਾ, ਇਹਦੇ ਚ ਕਮਾਈ ਆ ਆਪਣੀ ਪੂਰੀ ਇਸ ਮੱਝ 'ਚ।
ਇਹ ਹੁਣ ਹਾਂਜੀ, ਠੀਕ ਹੈ ਜੀ। ਤੇ ਇਹ ਹੁਣ ਮੇਲੇ ਤੋਂ ਬਾਅਦ ਸੇਲ ਕਰਨੀ ਕਿ ਹੁਣ ਸੇਲ ਆ?
ਇਹਨੂੰ ਪੂਰਾ ਕਿਰਾਂ ਦੁੱਧ ਇਹਦਾ ਕਰਕੇ ਵੇਖਣਾ ਵੀ ਵਾਕਿਆ ਹੀ ਵਾਕਿਆ ਹੀ ਦੁੱਧ ਤੇ ਓਨੇ ਤੇ ਜਾਂਦੀ ਹੈ। ਨਹੀਂ ਵੀਹ ਕਿਲੋ ਤਾਂ ਇਹਨੇ ਦੇਣਾ ਹੀ ਦੇਣਾ, ਹਨਾ।
ਠੀਕ ਹੈ ਜੀ।
ਬਾਕੀ ਬੰਦੇ ਆਪਣੇ ਬੰਦੇ ਹੀ ਖਾਸ ਆਪਾਂ ਨੂੰ ਨਹੀਂ ਦੇਣੀ ਨਹੀਂ ਸੀ ਉਹਨਾਂ ਨੇ ਆਪਾਂ ਨੂੰ, ਹੋ ਸਕਦਾ ਕਿਸੇ ਨੂੰ ਵੀ ਨਾ ਦਿੰਦੇ, ਬੰਦੇ ਇਹੋ ਜਿਹੇ ਆ, ਆਪਾਂ ਨੂੰ ਜਮਾਂ ਹੀ ਨਹੀਂ ਦੇਣੀ ਸੀ ਉਹਨਾਂ ਨੇ।
ਠੀਕ ਹੈ ਜੀ।
ਹੁਣ ਮੈਂ ਇਹਦਾ ਦੁੱਧ ਚੁਆਊਂਗਾ, ਵੇਖਾਂਗੇ ਇਹਦੇ ਅਜੇ ਵੀਹ ਪੱਚੀ ਦਿਨ ਮੇਲੇ 'ਚ ਪਏ ਆ, ਉੱਥੇ ਫਿਰ ਮੇਲੇ ਤੇ ਲੈ ਆਪਾਂ ਇਹਨੂੰ ਲੈ ਕੇ ਜਾਵਾਂਗੇ, ਉਦੋਂ ਬਾਅਦ ਸੇਲ ਕਰ ਦਿਆਂਗੇ।
ਜਮੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਵਾ ਲੱਖ ਦੀ ਆਪਾਂ ਲਿਆਏ ਹਾਂ।
ਠੀਕ ਹੈ ਜੀ।
ਹੂੰ
ਦੋ ਨੰਬਰ ਉਹ ਤੇ ਚੱਲਦੇ ਝੋਟੀ ਤੇ ਜੀ।
ਹਾਂ, ਬਸ ਇੱਕ ਉਹ ਝੋਟੀ ਵਿਖਾ ਦੱਸ ਦਿਓ, ਇੱਕ ਮੱਝ ਬਸ।
ਠੀਕ ਹੈ ਜੀ, ਇੱਕ ਝੋਟੀ ਤੁਸੀਂ ਦੇਖ ਸਕਦੇ ਹੋ, ਇੱਥੇ ਦਿਖਾ ਦਿੰਦਾ ਜੀ ਤੁਹਾਨੂੰ। ਸੋਹਣੀ ਫੇਸ ਕੁਆਲਿਟੀ ਤੇ ਸੋਹਣੇ ਕੱਦ ਕਾਠ ਦੀ। ਪਿਛਲੀ ਵੀਡੀਓ 'ਚ ਪਾਈ ਸੀ ਬਾਈ ਇਹਦੀ ਵੀਡੀਓ ਹੈ ਨਾ ਆਪਾਂ?
ਆਪ ਪਿਛਲੀ ਚ ਪਾਈ ਸੀ, ਉਹ ਕਹਿ ਦਿੰਦੇ ਆਵਾਂਗੇ, ਜਦੋਂ ਬੰਦਾ ਆਉਂਦਾ ਨਹੀਂ ਨਾ, ਮਾੜੀ ਗੱਲ ਆ।
ਠੀਕ ਹੈ ਜੀ।
ਆ ਆ ਇਵੇਂ ਹੀ ਆ ਹੋਇਆ, ਦੋ ਦਿਨ ਆ ਮੱਝ ਖਲਿਆਰੀ ਰੱਖੀ ਅੱਜ।
ਠੀਕ ਹੈ ਜੀ। ਆ ਤੋਕੜ ਗੱਭਣੀ।
ਹਾਂ, ਅੱਜ ਫਿਰੋਜ਼ਪੁਰ ਦੇ ਬੰਦਿਆਂ ਨੇ ਫੋਨ ਲਾਇਆ, ਫੋਨ ਲਾਇਆ ਤੇ ਨਾਲ ਦੀ ਨਾਲ ਹੀ ਪੈਸੇ ਪਾ ਦਿੱਤੇ ਇਹਦੀ ਸਾਈ।
ਅੱਛਾ ਜੀ। ਠੀਕ ਠੀਕ ਹੈ ਜੀ।
ਅਜੇ ਵੀ ਉਹਨਾਂ ਨੇ ਵੇਖਣੀ ਆ ਕਿ ਜੇ ਉਹਨਾਂ ਦੇ ਨਾਂ ਫਿੱਟ ਆਵੇ ਤਾਂ ਕੋਈ ਚੱਕਰ ਨਹੀਂ, ਜੇ ਸਾਈ ਉਹਨਾਂ ਪਹਿਲੀ ਸਾਈ ਪਾਈ ਹੈ ਜਾਂ ਇੱਕ ਹੋਰ ਪਾਈ ਸੀ ਸਾਈ, ਤੇ ਜਿਉਂ ਮੈਂ ਵਪਾਰ ਦਾ ਕੰਮ ਸ਼ੁਰੂ ਕੀਤਾ ਦਸ ਹਜ਼ਾਰ ਆਇਆ ਹੁਣ ਤੱਕ ਸਾਈ, ਜਾਂ ਉਹਨਾਂ ਨੇ ਨਾਲ ਦੀ ਨਾਲ ਇਹਦੀ ਪਾਤੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਇੱਕ ਝੋਟੀ ਸੇਲ ਆ ਤੇ ਇੱਕ ਇਹ ਆ ਜਿਹੜੀ ਮੱਝ ਆ ਜੀ,
ਬਿਲਕੁਲ।
ਇਹਦੀ ਕੀ ਡਿਟੇਲ ਆ ਜੀ?
ਇਹਦਾ ਦੁੱਧ ਜਾਵੜੀ ਹੈ ਲਗਭਗ ਬਾਰਾਂ ਬੂਰਾਂ।
ਬਾਰਾਂ ਕਿੱਲੋ ਤੇ।
ਹਾਂਜੀ, ਇਹਦੇ ਕੱਟਾ ਹੀ ਆ, ਉਹ ਬੈਠਾ ਹੋਵੇ।
ਬੱਚਾ ਕੀ ਮਗਰ ਜੀ? ਠੀਕ ਹੈ ਜੀ, ਆਹ ਵਾਲਾ ਮਗਰ ਕੱਟਾ ਤੁਸੀਂ ਦੇਖ ਸਕਦੇ ਹੋ। ਬਾਰਾਂ ਕਿੱਲੋ ਨੈਟ ਤਿਆਰ ਆ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਤਾਂ।
ਕਰੇ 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 ਸਮਾਂ।
ਠੀਕ ਹੈ ਜੀ, ਮੁੱਲ ਬਾਈ ਇਹਦਾ?
ਮੁੱਲ ਪਚਾਸੀ ਹਜ਼ਾਰ ਹੀ।
ਠੀਕ ਹੈ ਜੀ, ਮਾਣ ਤਾਨ ਉਹਦੇ 'ਚ ਹੋ ਜੂ। ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਉਹਦੇ ਚ ਇਹ ਜਾਊਗੀ ਚੌਦਾਂ ਪੰਦਰਾਂ ਤੇ ਜਾ ਵੜੂਗੀ, ਚੌਦਾਂ ਤੇ ਤਾਂ ਪੰਦਰਾਂ ਤੇ ਚੌਦਾਂ ਤੇ।
ਠੀਕ ਹੈ,
ਇਹ ਅਸਲ 'ਚ ਨਾ ਹੋਣੀ ਲੱਗੀ ਹੈ ਦਾਣਾ ਦੂਣਾ ਖਾਣ, ਪਹਿਲਾਂ ਉਹਨਾਂ ਨੇ ਖੁਸ਼ ਹੋ ਕੇ ਖਾਧਾ ਨਹੀਂ, ਹੁਣ ਸੈੱਟ ਹੋਈ ਹੈ ਜਮਾਂ।
ਠੀਕ ਹੈ ਜੀ।
ਹਾਂ।
ਯਾਨੀ ਅੱਜ ਦਾ ਦੁੱਧ ਬਾਰਾਂ ਕਿੱਲੋ ਤਿਆਰ ਆ, ਤਸੱਲੀ ਆ ਕੇ ਕਰ ਲਿਓ। ਇੱਕ ਇਹ ਮੱਝ ਤੇ ਇੱਕ ਝੋਟੀ ਬਹੁਤ ਸੋਹਣੀ ਨੀਲੀ ਰਾਵੀ ਚ ਪੈਂਦੀ ਬਾਈ ਦੀ ਸੇਲ ਆ। ਤੇ ਜਿਹੜੇ ਵੀਰ ਨੂੰ ਇਹਨਾਂ ਦੋਨਾਂ ਐਨੀਮਲ ਚੋਂ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਤੇ ਇਹ ਮੱਝ ਨਾਟ ਫੋਰ ਸੇਲ ਆ ਜੀ?
ਹੈਂ?
ਇਹ ਮੱਝ ਨਾਟ ਫੋਰ ਸੇਲ, ਇਹ ਨਾਟ ਫੋਰ ਸੇਲ ਆ।
ਨਹੀਂ, ਇਹ ਇਹ ਨਹੀਂ ਵੇਚਣੀ ਆਪਾਂ।
ਦੋਨਾਂ ਪਸ਼ੂਆਂ 'ਚ ਜੇ ਕਿਸੇ ਵੀਰ ਨੂੰ ਕੋਈ ਪਸ਼ੂ ਪਸੰਦ ਆਉਂਦਾ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਮੱਝ ਦੀ ਬਾਡੀ ਬਣਤਰ ਤੁਹਾਨੂੰ ਦਿਖਾ ਦਿੰਦੇ ਹਾਂ, ਪੂਰਾ ਟੌਪ ਦਾ ਹਵਾਨਾ, ਚੰਗਾ ਪਿੱਠ ਪੂੜਾ ਤੋੜ ਕੇ ਦਿਖਾ ਦਿਓ ਥੋੜਾ ਜਿਹਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਮੰਜਾ ਡਹਿੰਦਾ ਜੀ ਉੱਤੇ, ਉਹ ਗੱਲ ਆ ਮੱਝ ਦੀ। ਦੇਖ ਸਕਦੇ ਹੋ ਇੰਨਾ ਚੌੜਾ ਪਿੱਠ ਪੂੜਾ, ਬਾਕੀ ਹਵਾਨਾ ਕਰਮ ਵਾਲੀ ਦਾ ਟੌਪ ਦਾ। ਪੰਦਰਾਂ ਕਿੱਲੋ ਅੱਜ ਦੇ ਡੇਟ 'ਚ ਤਿਆਰ ਆ। ਛੇਆਂ ਸੱਤਾਂ ਦੀ ਸੂਈ ਦਿਨਾਂ ਦੀ ਸੂਈ, ਛੇ ਸੱਤਾਂ ਦੀ ਸੂਈ ਥੱਲੇ ਤੇ ਬਾਈ ਬਾਈ ਤੇਈ ਕਿੱਲੋ ਦੁੱਧ ਦੀ ਉਮੀਦ ਕਰਦੇ।
ਹਾਂ, ਛੇ ਸੱਤਾਂ ਦਿਨਾਂ ਦੀ ਸੂਈ।
ਮਾਲਕਾਂ ਨੇ ਵੀਹ ਕਿੱਲੋ ਦੱਸਿਆ ਕਿ ਵੀਹ ਕਿੱਲੋ ਹਰ ਹਾਲਤ 'ਚ ਦੇਊਗੀ ਜੀ। ਤੀਜੇ ਸੂਏ ਸੂਈ ਆ ਤੇ ਬਾਈ ਨੇ ਮੇਲੇ ਤੇ ਲੈ ਕੇ ਜਾਣੀ ਤੇ ਮਗਰ ਕੋਹੇ ਨੂਰ ਦੀ ਪੋਤੀ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।